ਰਾਜਪੁਰਾ ਰੋਟਰੀ ਕਲੱਬ ਵਿੱਚ ਇਨਕਮ ਟੈਕਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਵਪਾਰੀ ਵਰਗ ਨਾਲ ਮੀਟਿੰਗ ਕਰਕੇ ਐਡਵਾਂਸ ਟੈਕਸ ਦੀ ਅਦਾਇਗੀ ਸਮੇਂ ਕਰਨ ਦੇ ਲਾਭ ਦੱਸੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨੇ ਕੀ ਲਾਭ ਦੱਸੇ ਨੇ।
ਪ੍ਰਦੀਪ ਕੁਮਾਰ ਗੋਇਲ ਹੈ। ਮੈਂ ਐਡੀਸ਼ਨਲ ਕਮਿਸ਼ਨਰ ਪਟਿਆਲਾ ਰੇਂਜ ਪਟਿਆਲਾ ਹਾਂ। ਸਾਡੀ ਰੇਂਜ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਨੇ, ਡਿਸਟ੍ਰਿਕਟ ਪਟਿਆਲਾ, ਡਿਸਟ੍ਰਿਕਟ ਸੰਗਰੂਰ, ਡਿਸਟ੍ਰਿਕਟ ਬਰਨਾਲਾ ਤੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਅੱਜ ਦਾ ਇਹ ਪ੍ਰੋਗਰਾਮ ਅਸੀਂ ਇਹ ਰੱਖਿਆ ਸੀ, ਜਿਸ ਤਰ੍ਹਾਂ ਕਿ ਫਾਈਨੈਂਸ਼ੀਅਲ ਈਅਰ ਕਲੋਜ਼ ਹੋਣ ਦੇ ਕੋਲ ਆ ਰਿਹਾ ਹੈ, ਤਾਂ ਹਰ ਅਸੈਸੀ ਦਾ ਇਹ ਜ਼ਿੰਮੇਵਾਰੀ ਹੁੰਦੀ ਹੈ ਟੈਕਸ ਪੇਅਰ ਦੀ ਕਿ ਉਹ ਆਪਣਾ ਜਿੰਨਾ ਵੀ ਟੈਕਸ ਹੈ, ਉਹਦਾ ਨੱਬੇ ਪਰਸੈਂਟ ਐਡਵਾਂਸ ਟੈਕਸ ਦੀ ਸ਼ੇਪ 'ਚ ਭਰੇ। ਉਹ ਐਡਵਾਂਸ ਟੈਕਸ ਦੀ ਲਾਸਟ ਤਾਰੀਖ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਆ ਰਹੀ ਹੈ। ਅੱਜ ਦਾ ਪਰਪਸ ਇਹ ਸੀ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ, ਉਹਨਾਂ ਨੂੰ ਪਰਸੂਏਟ ਕਰ ਸਕੀਏ ਕਿ ਤੁਸੀਂ ਆਪਣਾ ਜਿੰਨਾ ਵੀ ਟੈਕਸ ਬਣਦਾ ਹੈ, ਉਹ ਪੂਰਾ ਹੀ ਪੂਰਾ ਐਡਵਾਂਸ ਟੈਕਸ 'ਚ ਭਰੋ। ਕਈ ਵਾਰ ਅਸੈਸੀ ਟੈਕਸ ਪੇਅਰ ਕੀ ਕਰਦਾ ਹੈ ਕਿ ਉਹ ਐਡਵਾਂਸ ਟੈਕਸ ਨਾ ਭਰ ਕੇ ਰਿਟਰਨ ਭਰਨ ਦੇ ਟਾਈਮ ਟੈਕਸ ਭਰਦਾ ਹੈ, ਤਾਂ ਉਹਦਾ ਕੀ ਹੈ ਨੁਕਸਾਨ? ਸਾਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਹ ਇਕੱਤੀ ਮਾਰਚ ਤੋਂ ਬਾਅਦ ਸਾਡੇ ਨੈਕਸਟ ਈਅਰ 'ਚ ਚਲਾ ਜਾਂਦਾ ਹੈ ਟੈਕਸ ਕਲੈਕਸ਼ਨ। ਅਸੈਸੀ ਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਸਨੂੰ ਉਸ 'ਤੇ ਚਾਰ ਪਰਸੈਂਟ ਤੱਕ ਇਨ ਵਿਆਜ ਦੇਣਾ ਪੈਂਦਾ ਹੈ, ਜਿੰਨਾ ਵੀ ਉਹ ਟੈਕਸ ਇੱਕ ਅਪ੍ਰੈਲ ਤੋਂ ਬਾਅਦ ਭਰਦਾ ਹੈ। ਤਾਂ ਮੇਨ ਮਕਸਦ ਇਹ ਸੀ ਕਿ ਅਸੈਸੀ ਨੂੰ ਅਸੀਂ ਦੱਸ ਸਕੀਏ, ਟੈਕਸ ਪੇਅਰ ਨੂੰ ਦੱਸ ਸਕੀਏ ਕਿ ਇਸ ਇਸ ਚੀਜ਼ ਨੂੰ ਡੈਫਰ ਨਾ ਕਰੇ, ਇਹ ਆਪਣਾ ਜਿਹੜੀ ਜ਼ਿੰਮੇਵਾਰੀ ਹੈ ਐਡਵਾਂਸ ਟੈਕਸ ਭਰਨ ਦੀ, ਇਸ ਨੂੰ ਅੱਗੇ ਨਾ ਲੈ ਕੇ ਜਾ ਕੇ ਪੰਦਰਾਂ ਮਾਰਚ ਤੱਕ ਹੀ ਨਿਭਾਵੇ ਤੇ ਜਿੰਨਾ ਵੀ ਉਹਦਾ ਡਿਊ ਟੈਕਸ ਬਣਦਾ ਹੈ, ਉਹ ਭਰੇ, ਤਾਂ ਕਿ ਸਰਕਾਰ ਦਾ ਬਜਟ ਟਾਰਗੇਟ ਵੀ ਪੂਰਾ ਹੋ ਸਕੇ ਔਰ ਸਰਕਾਰ ਜੋ ਵੀ ਬੈਨੀਫਿਟ ਦੇ ਰਹੀ ਹੈ, ਉਹਨਾਂ ਬੈਨੀਫਿਟਸ ਨੂੰ ਸਰਕਾਰ ਅੱਗੇ ਵਧਾ ਸਕੇ। ਉਹ ਬੈਨੀਫਿਟਸ ਤਦ ਹੀ ਅੱਗੇ ਵਧਣਗੇ ਕਿ ਅਗਰ ਟੈਕਸ ਪੇਅਰ ਵੱਲੋਂ ਪੂਰਾ ਟੈਕਸ ਪੇ ਕੀਤਾ ਜਾਊਗਾ। ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਹੁਣ ਬਾਰਾਂ ਲੱਖ ਤੱਕ ਕੋਈ ਸ- ਅਗਲੇ ਸਾਲ ਤੋਂ ਕੋਈ ਟੈਕਸ ਨਹੀਂ ਹੈਗਾ, ਤੇ ਇਹ ਸਾਰੇ ਜਿਹੜੇ ਸੁਧਾਰ ਨੇ, ਇਹ ਤਦ ਹੀ ਕੰਟੀਨਿਊ ਹੋ ਸਕਦੇ ਨੇ ਕਿ ਅਗਰ ਟੈਕਸ ਪੇਅਰ ਵੀ ਆਪਣੀ ਜ਼ਿੰਮੇਵਾਰੀ ਨਿਭਾਵੇ, ਪੂਰਾ ਟੈਕਸ ਭਰੇ ਤੇ ਸਰਕਾਰ ਦੀ ਜਿਹੜੀ ਬਜਟ ਟਾਰਗੇਟਸ ਹੈ, ਉਹ ਪੂਰੇ ਹੋਣ।
ਸਰ, ਅੱਜ ਦੀ ਸੈਲਫ ਟੈਕਸ ਤੁਸੀਂ ਕਹਿ ਰਹੇ ਹੋ, ਉਹ- ਉਹਦਾ ਕੀ ਮਤਲਬ?
ਹਾਂਜੀ।
ਤੁਸੀਂ ਕਹਿੰਦੇ ਸੈਲਫ ਟੈਕਸ ਨਾ ਭਰੋ। ਇਹ-
ਸੈਲਫ ਟੈਕਸ ਹੁੰਦਾ ਜੀ ਕਿ ਸਰ- ਜਿਹੜਾ ਟੈਕਸ ਪੇਅਰ ਹੈ, ਟੈਕਸ ਜਿਹੜੀ ਡਿਊ ਡੇਟ ਹੈ ਐਡਵਾਂਸ ਟੈਕਸ ਦੀ, ਉਹ ਨਾ ਭਰ ਕੇ ਜਦੋਂ ਉਹਨੇ ਰਿਟਰਨ ਭਰਨੀ ਹੈ, ਉਦੋਂ ਉਹ ਟੈਕਸ ਭਰ ਦਿੰਦਾ ਹੈ, ਜਦ ਕਿ ਕਾਨੂੰਨ ਦੇ ਵਿੱਚ ਇਹ ਹੈ ਕਿ ਸਿਰਫ ਦਸ ਹਜ਼ਾਰ ਤੱਕ ਹੀ ਜਿਹਦਾ ਟੈਕਸ ਹੈ, ਉਹ ਸੈਲਫ ਅਸੈਸਮੈਂਟ 'ਚ ਭਰ ਸਕਦਾ ਹੈ। ਜਿਹਦਾ ਦਸ ਹਜ਼ਾਰ ਤੋਂ ਵੱਧ ਟੈਕਸ ਹੈ, ਉਹਨੇ ਐਡਵਾਂਸ ਟੈਕਸ ਮਤਲਬ ਕਿ ਉਸ ਸਾਲ ਦੇ ਵਿੱਚ ਵਿੱਚ ਹੀ ਭਰਨਾ ਹੁੰਦਾ ਹੈ।
ਸਰ, ਜਿੱਦਾਂ ਅੱਜ ਦੀ ਮੀਟਿੰਗ ਦੇ ਵਿੱਚ ਵਪਾਰੀ ਵਰਗ ਬਹੁਤ ਘੱਟ ਦਿਖ ਰਿਹਾ ਹੈ, ਮਤਲਬ ਇਹ ਕੋਈ ਖਾਸ ਮੀਟਿੰਗ ਸਿਰਫ ਸੀਏਸ ਨਾਲ ਹੀ ਹੈ ਜਾਂ?
ਨਹੀਂ, ਅਸੀਂ ਸਭ ਵਪਾਰੀ ਵਰਗ ਨੂੰ ਬੁਲਾਇਆ ਸੀ, ਪਰ ਕੁਝ ਉਹਨਾਂ ਦੀ ਆਪਣੀ ਰੁਝੇਵੇਂ ਹੁੰਦੇ ਨੇ, ਉਹਨਾਂ ਦੀ ਥੋੜ੍ਹੀ ਉਹ ਘੱਟ ਰਹੀ ਹੈ, ਬਟ ਫਿਰ ਵੀ ਕਾਫੀ ਅੱਛੇ ਲੋਕ ਆਏ ਸੀਗੇ ਇੱਥੇ, ਜਿਹੜੇ ਜਿਨ੍ਹਾਂ ਨਾਲ ਕਿ ਸਾਡਾ ਮੈਸੇਜ ਕਨਵੇ ਹੋ ਗਿਆ ਹੈ। ਸੀਏ ਵਰਗ, ਵਕੀਲ ਵਰਗ ਬਹੁਤ ਆਏ ਸੀਗੇ।
ਮੇਨ ਤਾਂ ਇਹਨਾਂ ਨੇ ਹੀ ਅੱਗੇ ਮੈਸੇਜ ਉਹਨਾਂ ਨੂੰ ਸਮਝਾਉਣਾ ਹੁੰਦਾ ਹੈ। ਜਿਵੇਂ ਵਪਾਰੀ ਵਰਗ ਦੇ ਕੁਝ ਨੁਮਾਇੰਦੇ ਆਏ ਸੀ, ਉਹ ਸਾਡਾ ਮੈਸੇਜ ਜ਼ਰੂਰ ਅੱਗੇ ਲੈ ਕੇ ਜਾਣਗੇ ਅਤੇ ਅੱਗੇ ਉਹਨਾਂ ਨੂੰ ਪਾਸ ਔਨ ਕਰਨਗੇ।
ये आजकल क्या है, ये इनकम टैक्स का लिए एक डर है, ये खौफ है, क्या व्यापारी के ऊपर आजकल असर कम हो गया है?
ਹਾਂ, ਐਸਾ ਕੁਛ ਨਹੀਂ ਹੈ ਜੀ। ਦੇਖੋ, ਸਰਕਾਰ ਨਹੀਂ ਚਾਹੁੰਦੀ ਕਿ ਵਪਾਰੀ ਖੌਫ 'ਚ ਬਿਜ਼ਨਸ ਕਰੇ ਕਿਸੇ ਵੀ ਉਸਨੂੰ। ਦੇਖੋ, ਟੈਕਸ ਪੇਅਰ ਵੀ ਸਰਕਾਰ ਦਾ ਇੱਕ ਹਿੱਸਾ ਹੈ, ਇੱਕ ਅੰਗ ਹੈ ਇਕਨੋਮੀ ਦਾ। ਤਾਂ ਇੱਕ ਅੰਗ ਨੂੰ ਕਿਸੇ ਖੌਫ 'ਚ ਰੱਖਣਾ ਸਰਕਾਰ ਦੀ ਕਦੀ ਵੀ ਇੰਟੈਂਸ਼ਨ ਨਹੀਂ ਹੁੰਦੀ। ਸਰਕਾਰ ਉਸਨੂੰ ਜਿੰਨਾ ਵੀ ਸਹੂਲੀਅਤ ਦੇਣਾ ਚਾਹੁੰਦੀ ਹੈ, ਦਿੰਦੀ ਹੈ, ਤਾਂ ਕਿ ਉਹ ਬੇਫਿਕਰ ਹੋ ਕੇ ਆਪਣਾ ਬਿਜ਼ਨਸ ਕਰੇ। ਪਰ ਨਾਲ ਨਾਲ ਉਹਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਉਹ ਆਪਣਾ ਪੂਰਾ ਟੈਕਸ ਭਰੇ।
ਸਰ, ਜੇ ਕੋਈ ਟੈਕਸ ਨਹੀਂ ਭਰ ਭਰਦਾ ਹੈ ਜੀ, ਫਿਰ ਤਾਂ ਅ, ਕੀ ਮਤਲਬ ਤੁਹਾਡੇ ਕੋਲ ਕੀ ਹੈ ਜੀ ਕੋਈ ਪ੍ਰਾਵਧਾਨ?
ਸਾਡੇ ਕੋਲ ਇਸ ਤਰ੍ਹਾਂ ਹੈ ਜੀ, ਦੇਖੋ, ਟੈਕਸ ਨਾ ਭਰਨਾ ਅੱਜ ਦੀ ਡੇਟ 'ਚ ਬਹੁਤ ਖਤਰਨਾਕ ਚੀਜ਼ ਹੈ। ਏ ਆਈ ਦਾ ਜ਼ਮਾਨਾ ਹੈ ਜੀ। ਜਿੰਨੀ ਵੀ ਤੁਸੀਂ ਕੋਈ ਟ੍ਰਾਂਜੈਕਸ਼ਨ ਕਰਦੇ ਹੋ, ਉਹ ਸਾਰੀ ਅਪਲੋਡ ਹੋ ਜਾਂਦੀ ਹੈ ਏ I S ਦੇ ਵਿੱਚ। ਜਿੰਨਾ ਉਸਨੂੰ ਸੇਵਿੰਗ ਤੋਂ ਵਿਆਜ ਆਉਂਦਾ ਹੈ, ਐਫ ਡੀ ਤੋਂ ਵਿਆਜ ਆਉਂਦਾ ਹੈ, ਜਿੰਨਾ ਫੋਰਨ ਟਰੈਵਲ ਉਸਨੇ ਕੀਤਾ ਹੈ, ਕੋਈ ਦੋ ਲੱਖ ਤੋਂ ਉੱਪਰ ਵੱਡੀ ਚੀਜ਼ ਖਰੀਦੀ ਹੈ, ਉਹਦੇ ਲਈ ਪੈਨ ਹੈ, ਕੋਈ ਜ਼ਮੀਨ ਖਰੀਦੀ ਹੈ, ਕੋਈ ਗੱਡੀ ਖਰੀਦੀ ਹੈ, ਹਰ ਚੀਜ਼ ਉਹਦੇ ਅਕਾਊਂਟ ਪੈਨ ਦੇ ਅਗੇਂਸਟ ਅਪਲੋਡ ਹੋ ਜਾਂਦੀ ਹੈ। ਅੱਜ ਦੀ ਡੇਟ 'ਚ ਟੈਕਸ ਪੂਰਾ ਨਾ ਭਰਨਾ ਬਹੁਤ ਹੀ ਖਤਰਨਾਕ ਹੈ।
ਸਰ, ਕੀ ਤੁਹਾਨੂੰ
ਸਾਡਾ ਸਿਸਟਮ ਉਹਨੂੰ ਪਿਕ ਕਰ ਲੈਂਦਾ ਹੈ ਜੀ।
ਕੀ ਸਰ ਇਸ ਤਰ੍ਹਾਂ ਨਹੀਂ ਲੱਗਦਾ ਵੀ ਜਿਹੜੇ ਬੰਦੇ ਬਿਜ਼ਨਸ ਕਰਦੇ ਆ ਤੇ ਜਿਹੜੇ ਬੰਦੇ ਪਰਚੇਜ਼ ਕਰਦੇ ਆ, ਉਹ ਕਈ ਵਾਰੀ ਕਿਸ ਤਰ੍ਹਾਂ ਕਰਦੇ, ਮੈਨੂੰ ਟੈਕਸ, ਮੈਨੂੰ ਬਿੱਲ ਨਾ ਦਿਓ, ਪੈਸੇ ਲੈ ਲਓ, ਸਮਾਨ ਦੇ ਦਿਓ, ਕੀ ਇਹ ਲੱਗਦਾ ਨਹੀਂ ਵੀ ਉਹ ਉਹ ਬੈਕ ਡੋਰ ਐਂਟਰੀਜ਼ ਇਹਨੂੰ ਥੋੜ੍ਹਾ ਜਿਹਾ ਹਾਰਮਫੁਲ ਹੈ ਇਹਦੇ ਵਾਸਤੇ ਜੀ?
ਜੀ, ਹਾਰਮਫੁਲ ਤਾਂ ਹੈ ਹੀ ਜੀ, ਬਟ ਇਸ ਤਰ੍ਹਾਂ ਹੈ ਕਿ ਸਰਕਾਰ ਦੀਆਂ ਟਾਈਮ ਟੂ ਟਾਈਮ ਇਹਨਾਂ ਚੀਜ਼ਾਂ ਨੂੰ ਕਰਬ ਕਰਨ ਲਈ ਪਾਲਿਸੀਜ਼ ਆਉਂਦੀਆਂ ਰਹਿੰਦੀਆਂ ਨੇ। ਜਿਹੜਾ ਜੀ ਐਸ ਟੀ ਵਾਲੇ ਨੇ, ਉਹ ਵੀ ਆਪਣੇ ਪਾਰਟ 'ਤੇ ਜਿਵੇਂ ਬਿੱਲ ਨਹੀਂ ਦਿੰਦੇ ਤਾਂ ਉਹ ਜੀ ਐਸ ਟੀ ਦਾ ਪਾਰਟ ਹੁੰਦਾ, ਉਹ ਆਪਣੇ ਟਾਈਮ ਟੂ ਟਾਈਮ ਉਹ ਆਪਣੇ ਉਸ 'ਤੇ ਸਰਵੇ ਕਰਦੇ ਰਹਿੰਦੇ ਨੇ, ਚੈਕਿੰਗ ਕਰਦੇ ਰਹਿੰਦੇ ਨੇ। ਗੱਡੀਆਂ ਦੀ ਵੀ ਚੈਕਿੰਗ ਹੁੰਦੀ ਹੈ, ਤੁਸੀਂ ਦੇਖਿਆ ਹੋਣਾ ਬਾਰਡਰ 'ਤੇ ਜਦੋਂ ਕ੍ਰੋਸ ਕਰਦੀਆਂ ਨੇ, ਉਹਨਾਂ ਦਾ ਬਿੱਲ ਪ੍ਰੋਪਰ ਹੈ ਜਾਂ ਨਹੀਂ ਹੈ ਜੀ।
ਇਸ ਇਸੇ ਕਰਕੇ ਸਰ ਕਈ ਵਾਰੀ ਲੋਕ ਕਹਿੰਦੇ ਵੀ ਯਾਰ ਮੈਨੂੰ ਔਨਲਾਈਨ ਨਾ ਕਰ, ਮੈਨੂੰ ਕੈਸ਼ ਦੇ ਦੇ। ਇਹ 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 ਵੀ
ਹੋ ਸ ਇਹ ਵੀ ਕਾਰਨ ਹੋ ਸਕਦਾ ਹੈ ਜੀ। ਦੇਖੋ, ਜਿਹੜੀ ਚੀਜ਼ ਔਨਲਾਈਨ ਆ ਗਈ,
ਇਹ ਮਤਲਬ ਟੈ- ਇਹ ਟੈਕਸ ਚੋਰੀ ਦਾ ਇੱਕ ਪਾਰਟ ਹੈ ਜੀ।
ਨਹੀਂ, ਜਿਹੜਾ ਕੈਸ਼ ਹੈ ਉਹ ਤਾਂ ਟੈਕਸ ਚੋਰੀ ਦਾ ਪਾਰਟ ਹੈ ਹੀ ਹੈ, ਠੀਕ ਹੈ ਨਾ।
ਇਹਦੇ ਪ੍ਰਤੀ ਸਰਕਾਰ ਕੋਈ ਮ- ਮਤਲਬ ਅ, ਲਗਾਮਾਂ ਕੱਸ ਰਹੀ ਹੈ?
ਸਰਕਾਰ ਨੇ ਬਹੁਤ ਸਹੂਲੀਅਤ ਕਰਤੀ ਜੀ। ਹਿੰਦੁਸਤਾਨ ਦੇ ਵਿੱਚ ਸਾਰੀ ਦੁਨੀਆ ਤੋਂ ਵੱਧ ਅੱਜ ਦੀ ਡੇਟ 'ਚ ਯੂ ਪੀ ਆਈ ਪੇਮੈਂਟ ਹੁੰਦੀ ਹੈ। ਜਿੰਨੀ ਯੂ ਪੀ ਆਈ ਪੇਮੈਂਟ ਹੈ, ਉਹ ਸਿਸਟਮ 'ਚ ਆ ਰਹੀ ਹੈ ਸਾਰਿਆਂ, ਕੋਈ ਸਿਸਟਮ ਤੋਂ ਬਾਹਰ ਨਹੀਂ ਹੈ। ਜਿਹੜੀ ਔਨਲਾਈਨ ਪੇਮੈਂਟ ਹੋ ਗਈ, ਯੂ ਪੀ ਆਈ ਨਾਲ ਪੇਮੈਂਟ ਹੋ ਗਈ, ਉਹ ਸਾਰਾ ਸਿਸਟਮ 'ਚ ਆ ਗਿਆ ਬੰਦਾ, ਇਹ ਸਮਝੋ ਤੁਸੀਂ।
ਕੀ ਸਰ ਲੱਗ ਰਿਹਾ ਤੁਹਾਨੂੰ, ਤੁਹਾਡੇ ਕੋਲ ਇਸ ਤਰ੍ਹਾਂ ਰਿਕਾਰਡ ਹੈ ਵੀ ਇੰਡੀਆ ਦੇ ਵਿੱਚ ਸਭ ਤੋਂ ਵੱਧ ਅ, ਕਿਹੜੀ ਪੇਇੰਗ ਸਟੇਟ ਕਿਹੜੀ ਹੈ?
ਕਿਸ ਚੀਜ਼ ਬਾਰੇ? ਟੈਕਸ ਬਾਰੇ?
ਟੈਕਸ ਵਾਲਿਆਂ ਦੀ।
ਉਹ ਤਾਂ ਦੇਖੋ ਇਸ ਤਰ੍ਹਾਂ ਜੀ, ਟੈਕਸ ਸਾਨੂੰ ਕਾਰਪੋਰੇਟ ਤੋਂ ਬਹੁਤ ਜ਼ਿਆਦਾ ਆਉਂਦਾ ਹੈ। ਸਾਡਾ ਰਿਕਾਰਡ ਇਹੀ ਹੈ ਕਿ ਜਿਹੜਾ ਬੰਬੇ ਹੈ ਜਾਂ ਮੁੰਬਈ ਹੈ, ਉਸ ਤੋਂ ਸਭ ਤੋਂ ਵੱਧ ਟੈਕਸ ਆਉਂਦਾ ਸਾਨੂੰ।
ਤੇ ਪੰਜਾਬ ਦੇ ਵਿੱਚ ਸਭ ਤੋਂ ਅ, ਜ਼ਿਆਦਾ ਪੇਇੰਗ ਟੈਸਟ ਪੇਇੰਗ ਟੈਸਟ ਕਿਹੜਾ ਡਿਸਟ੍ਰਿਕਟ ਹੈ ਜੀ?
ਪੰਜਾਬ ਦੇ ਵਿੱਚ ਜਿਸ ਤਰ੍ਹਾਂ ਲੁਧਿਆਣਾ ਜ਼ਿਆਦਾ ਹੈ, ਇੰਡਸਟਰੀ ਲੁਧਿਆਣੇ ਜ਼ਿਆਦਾ, ਉੱਥੇ ਜ਼ਿਆਦਾ ਹੁੰਦਾ ਹੈ।
ਜਿੱਥੇ ਇੰਡਸਟਰੀ ਉੱਥੇ ਜ਼ਿਆਦਾ ਹੈ।
ਜੇ ਗੱਲ ਜ਼ਿਲ੍ਹਾ ਜ਼ਿਲ੍ਹਾ ਪਟਿਆਲੇ ਦੀ ਕਰੀਏ ਸਰ, ਇੱਥੇ ਦੇ ਬਾਰੇ ਕੀ ਤੁਹਾਡੇ ਵਿਚਾਰ ਹੈ?
ਜ਼ਿਲ੍ਹਾ ਪਟਿਆਲਾ ਵੀ ਬਹੁਤ ਅੱਛਾ ਹੈ ਜੀ। ਜ਼ਿਲ੍ਹਾ ਪਟਿਆਲਾ ਮਤਲਬ ਇਸ ਤਰ੍ਹਾਂ ਹੈ ਜੀ, ਲੁਧਿਆਣੇ ਤੋਂ ਬਾਅਦ ਜਿਹੜੇ ਦੋ ਤਿੰਨ ਵੱਡੇ ਡਿਸਟ੍ਰਿਕਟ ਨੇ, ਅੰਮ੍ਰਿਤਸਰ ਹੈ, ਜਲੰਧਰ ਹੈ, ਤਾਂ ਫਿਰ ਪਟਿਆਲੇ ਦਾ ਹੀ ਆਉਂਦਾ।
ਤੁਹਾਨੂੰ ਲੱਗਦਾ ਵੀ ਤੁਸੀਂ ਇਨ ਫਿਊਚਰ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਦੁਬਾਰਾ ਚਾਕ ਆਊਟ ਕਰੋਗੇ ਜਿੱਥੇ ਅ, ਜ਼ਿਆਦਾ ਤੋਂ ਜ਼ਿਆਦਾ ਅ, ਜਿਹੜੇ ਬਿਜ਼ਨਸਮੈਨ ਬੁਲਾਏ ਜਾਣ, ਕਿ ਅੱਜ ਕਾਫੀ ਕਾਫੀ ਘੱਟ ਸੀਗੇ?
ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ, ਬਟ ਇਹ ਹੈ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਵੀ ਅਸੀਂ ਵਾਰ-ਵਾਰ ਕਰਕੇ ਬਿਜ਼ਨਸਮੈਨ ਦਾ ਟਾਈਮ ਖਰਾਬ ਕਰੀਏ, ਪਰ ਫਿਰ ਅਸੀਂ ਇੱਕ ਵਾਰ ਪ੍ਰੋਗਰਾਮ ਫੇਰ ਕਰਾਂਗੇ।
ਜਿੰਨੇ ਬਿਜ਼ਨਸਮੈਨ ਵੱਧ ਹੋਣਗੇ।